कल चाहो हम असि पल्स पार्टी समेत तलवंडी मानजमिया ਪਿੰਡਾਂ ਨੂੰ ਜਾ ਰਹੇ ਸੀ ਕਿ ਮੰਜਮੀਆਂ ਪਿੰਡ ਦੇ ਕੋਲ ਬਿਲਕੁਲ ਇੱਕ ਨੌਜਵਾਨ ਬਹੁਤ ਤੇਜ਼ੀ ਨਾਲ ਮੋਟਰਸਾਈਕਲ ਤੇ ਜਿਸ ਦੇ ਮਲਗਲ ਇੱਕ ਔਰਤ ਬੈਠੀ ਹੋਈ ਸੀ ਉਹ ਤੇਜ਼ੀ ਨਾਲ ਆਇਆ ਪਰ ਪੁਲਸ ਪਾਰਟੀ ਨੂੰ ਦੇਖ ਕੇ ਉਸਨੇ ਇੱਕਦਮ ਔਰਤ ਨੂੰ ਉੱਥੇ ਹਟਾ ਦਿੱਤਾ ਔਰ ਮੋਟਰਸਾਈਕਲ ਭਜਾ ਕੇ ਲੈ ਗਿਆ ਉਹ ਔਰਤ ਜਿਹੜੀ ਸੀ ਕਾਲੀ ਕਦਮੀ ਜਿਹੜੀ ਆ ਉਹ ਖੇਤਾਂ ਵੱਲੋਂ ਤੁਰ ਪਈ ਤਾਂ ਜੋ ਸਾਡੇ ਨਾਲ ਲੇਡੀ ਫੋਰਸ ਮੈਜਰ ਸੀ ਉਹਨਾਂ ਨੇ ਰੋਕ ਕੇ ਉਹਦੇ ਹੱਥ 'ਚ ਜਿਹੜਾ ਝੋਲਾ ਫੜਿਆ ਹੋਇਆ ਸੀ ਕੈਰੀ ਬੈਗ ਸੀਗਾ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਅੱਧਾ ਕਿਲੋ ਹੈਰੋਨ ਬਰਾਮਦ ਹੋਇਆ। ਉਪਰੰਤ ਪੁਸ਼ਕેશ ਤੋਂ ਬਾਅਦ ਉਹਨੇ ਦੱਸਿਆ ਕਿ ਉਹਦਾ ਭਰਾ ਜਿਹੜਾ ਸੁੱਚਾ ਸਿੰਘ ਆ ਉਹ ਡਰੋਨ ਰਾਹੀਂ ਪਾਕਿਸਤਾਨ ਤੋਂ ਜਿਹੜੀ ਹੈਰੋਨ ਵਗੋਂਦਾ ਆ ਤੇ ਪਾਰਟੀਆਂ ਨੂੰ ਅੱਗੇ ਸਪਲਾਈ ਕਰਦਾ ਤੇ ਉਸਨੇ ਘਰ ਵਿੱਚ ਵੀ ਹੋਰ ਹੈਰੋਇਨ ਜਿਹੜੀ ਆ ਛੁਪਾ ਕੇ ਰੱਖੀ ਆ ਜੋ ਦੇਰ ਸਾਢੇ 3 ਕਿਲੋ ਦੇ ਕਰੀਬ ਹੋਰ ਜਿਹੜੇ ਸੀ ਹੈਰੋਇਨ ਇਹ ਆ ਉਹਨਾਂ ਦੀ ਪੁਸ਼ਕਿਸ਼ ਤੇ ਉਹਨਾਂ ਵੱਲੋਂ ਰਿਕਵਰ ਕਰਾਈ ਗਈ ਆ ਸੋ ਕੁੱਲ ਕਿੰਨੀ ਜਿਹੜੀ ਹੁਣ ਹੈਰੋਇਨ ਦੀ ਰਿਕਵਰੀ ਹੋਈ ਆ ਕੁੱਲ 4 ਕਿਲੋ 38 ਗ੍ਰਾਮ ਹੈਰੋਇਨ ਜਿਹੜੀ ਆ ਰਿਕਵਰ ਕੀਤੀ ਗਈ ਪਤਾ ਲੱਗਿਆ ਜੀ ਅੱਗੇ ਕਿੱਦਾਂ ਕਰਦੇ ਸੀ ਉਹ ਹੈਰੋਇਨ ਦਾ ਕੀ ਕਰਦੇ ਸੀਗੇ ਕਿਹਨਾਂ ਨੂੰ ਵੇਚਦੇ ਸੀਗੇ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਸੁੱਚਾ ਸਿੰਘ ਦੀ ਗ੍ਰਫਤਾਰੀ ਤੋਂ ਬਾਅਦ ਇਹ ਸਾਰੀ ਚੀਜ਼ ਜਿਹੜੀ ਸਾਹਮਣੇ ਆਉ। ਇਹ ਦੋਨੋਂ ਭੈਣ ਭਰਾ ਨੇ ਜੀ। ਇਹ ਦੋਨੋਂ ਭੈਣ ਭਰਾ ਨੇ। ਸਰ ਪਹਿਲਾਂ ਵੀ ਕਿ ਮਗਦਮਦਰ ਜਿਹਨਾਂ ਦੇ। ਇਹਦੇ ਬਾਰੇ ਅਜੇ ਤਹਿਕੀਕਾਤ ਕੀਤੀ ਹੈ। ਸਰ ਇਹ ਇਹ ਭੈਣ ਨੂੰ ਹੀ ਕਿਉਂ ਵਰਤਦਾ ਸੀਗਾ ਇਸ ਕੇਸ ਵਾਸਤੇ? ਇਹਨਾਂ ਦੀ ਅਕਸਰ ਮਨੋਮਿਰਤੀ ਹੁੰਦੀ ਹੈ ਕਿ ਔਰਤਾਂ ਨੂੰ ਪਿੱਛੇ ਬਿਠਾ ਲੈਂਦੇ ਤੇ ਪੁਲਿਸ ਜਾਂ ਸਿਕਿਉਰਿਟੀ ਫੋਰਸ ਤੇ ਜਿਹੜੀਆਂ ਨੇ ਔਰਤ ਕਰਕੇ ਮੋਸਟਲੀ ਬਹੁਤੀ ਅਕਈ ਵਾਰੀ ਚੈੱਕ ਨਹੀਂ ਕਰਦੇ। ਤੋਂ ਔਰਤਾਂ ਨੂੰ ਬਿਠਾ ਕੇ ਇਹ ਇਸ ਤਰ੍ਹਾਂ ਲਕਾਸ਼ਕਾ ਸ਼ਫਾਕੇਰੀਆ ਹੈਰੋਨੀ ਜਿਹੜੀ ਆ ਸਪਲਾਈ ਕਰਦੇ ਆ। ਇਹ ਪਤਾ ਲੱਗਾ ਹੁਣ ਕਿਸ਼ੋਰੀ ਬਰੰਦ ਹੈ। ਜੀ ਹੀਰੋਇਨ ਤੋਂ ਇਲਾਵਾ ਕੁਝ ਹੋਰ ਬ੍ਰਾਂਡ ਨਹੀਂ ਕੋਈ ਹੋਰ ਚੀਜ਼ ਬ੍ਰਾਂਡ ਨਹੀਂ ਹੋਈ ਸਰ ਹੋਰ ਵੀ ਆਪਣਾ ਕੋਈ ਪਤਾ ਲੱਗਾ ਨਾ ਤੇ ਲਿੰਕ ਇਸ ਦਾ ਕਿਤੇ ਕਿਤੇ ਲਿੰਕਸ ਹਾਂ ਇਹ ਸੁੱਚਾ ਸਿੰਘ ਦੇ ਗ੍ਰਫਤਾਰ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਸਾਹਮਣੇ ਆਉਣਗੀਆਂ ਕਿੰਨੀ ਕ ਹੁਣ ਤੱਕ ਜਿਹੜੀ ਇਹ ਖੇਪ ਜਿਹੜੀ ਨੰਗਾ ਚੁੱਕੇ ਨੇ ਬਾਰਡਰੋਂ ਪਾਰ ਇਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਇਹ ਤੇ ਸੁੱਚਾ ਸਿੰਘ ਗ੍ਰਫਤਾਰ ਹੋਏਗਾ ਕਿਉਂਕਿ ਉਹਦੇ ਬਾਰੇ ਸਾਨੂੰ ਪਤਾ ਚੱਲਿਆ ਕਿ ਉਹ ਲੰਬੇ ਸਮੇਂ ਤੋਂ ਜਿਹੜੀ ਆ ਇਹ ਤੇ ਬਾਰਡਰ ਦੇ ਉੱਤੇ ਉਹਦੀ ਐਕਟੀਵਿਟੀਜ਼ ਜਿਹੜੀਆਂ ਨੇ ਹੈਗੀਆਂ ਪਤਾ ਲੱਗਾ ਕੁਝ ਕੀ ਜਿਹੜੀ ਲੇਡੀ ਪਕੜੀ ਗਈ ਆ ਉਹਨੇ ਪਹਿਲਾਂ ਵੀ ਇਦਾਂ ਦਾ ਕੋਈ ਕ ਨਹੀਂ ਇਸ ਤਰ੍ਹਾਂ ਤਾਂ ਹੁਣ ਇਹ ਰਮਾਨਗਲੈਂਡ ਤੋਂ ਬਾਅਦ ਕੋਰਟ ਚ ਪੇਸ਼ ਕਰ ਰਹੇ ਆ ਉਹ ਤੋਂ ਬਾਅਦ ਪੁਛਕਿਸ਼ ਤੋਂ ਬਾਅਦ ਬਤਲੇ ਦੇ ਦੇਗਾ ਵਟੀ ਤੋਂ ਵਟੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਸਰਕਾਰਾਂ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲੋਟਰੀ ਸੱਟਾ ਨੰਬਰ ਜਾਦੂ ਟਮਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਉਨੇ ਕਾਲ ਕਰੋ ਮੀਆਂ ਸਮਰ ਜੀ 73409 36488 73409 36488